ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਸ਼ਵਨੀ ਸੋਨੀ Mansa Parchar Company ਚੈਨਲ ਤੋਂ। ਆ ਸਾਹਮਣੇ ਜਿਹੜੀ ਤੁਸੀਂ ਦੁਕਾਨ ਦੇਖ ਰਹੇ ਹੋ, ਨੀਲਕੰਠ ਬੂਟ ਹਾਊਸ, ਇਹਨਾਂ ਨੇ ਇੱਕ ਵੀਡੀਓ ਪਾਈ ਸੀ ਕਿ ਗਰਮੀ ਦਾ ਸੀਜ਼ਨ ਖਤਮ ਹੁੰਦਾ ਜਾਂਦਾ ਹੈ ਤੇ ਇਹ ਕਹਿੰਦੇ ਲੇਡੀ ਜੈਂਟਸ ਚੱਪਲ ਸੌ ਰੁਪਈਏ ਤੇ ਸਕੂਲ ਵਾਲੇ ਬੂਟਾਂ ਤੇ ਭਾਰੀ ਡਿਸਕਾਊਂਟ ਤੇ ਬਾਕੀ ਹੋਰ ਸਮਾਨ ਤੇ ਵੀ ਕਹਿੰਦੇ ਭਾਰੀ ਡਿਸਕਾਊਂਟ ਦੇ ਰਹੇ ਆ। ਆਜੋ ਅੰਦਰ ਚੱਲਦੇ ਹਾਂ ਦੁਕਾਨ ਤੇ ਤੇ ਗੱਲਬਾਤ ਕਰਦੇ ਹਾਂ ਬਾਈ ਨਾਲ, ਆਓ ਚਲੀਏ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੋ?
ਹਾਂਜੀ।
ਇੱਕ ਐਂ ਦੱਸੋ ਵੀ ਗਰਮੀ ਕਾਰਨ ਜਿਹੜਾ ਗਰਮੀ ਦਾ ਸੀਜ਼ਨ ਡਾਊਨ ਹੁੰਦਾ ਜਾਂਦਾ ਹੈ, ਤੁਸੀਂ ਸੇਲ ਲਾਈ ਹੈ, ਕੀ ਕੀ ਰੇਟ ਹੈ?
ਹਾਂਜੀ ਹਾਂਜੀ।
ਰੇਟ ਤੇ ਚਾਨਣਾ ਪਾਓ।
ਆ ਚੱਪਲ ਸੌ ਰੁਪਏ ਹੈ ਜੀ, ਡੇਢ ਸੌ ਵਾਲੀ।
ਡੇਢ ਸੌ ਵਾਲੀ ਚੱਪਲ ਸੌ ਰੁਪਏ।
ਅੱਸੀ ਵਾਲੀ ਵੀ ਸੌ ਰੁਪਏ ਹੈ ਜੀ।
ਇੱਕ ਸੌ ਅੱਸੀ ਵਾਲੀ ਵੀ ਸੌ।
ਸਾਢੇ ਤਿੰਨ ਸੌ ਵਾਲੀਆਂ ਆਈਟਮਾਂ ਦੋ ਦੋ ਸੌ ਰੁਪਏ ਹੈ ਜੀ, ਜਿਹੜੀ ਮਰਜ਼ੀ ਚੱਕ ਲਓ।
ਅੱਛਾ, ਸਾਰੀਆਂ ਸਾਢੇ ਤਿੰਨ ਤਿੰਨ ਸੌ ਦੀਆਂ ਆਈਟਮਾਂ ਨੇ ਤੇ ਤੁਸੀਂ ਦੇ ਰਹੇ ਹੋ ਦੋ ਦੋ ਸੌ ਰੁਪਏ ਵਿੱਚ।
ਰੁਪਏ ਦੀਆਂ ਜੀ।
ਹੋਰ ਬਾਈ ਜੀ?
ਆਹ ਸੈਂਡਲ ਆ ਗਏ ਜੀ ਆਪਣੇ।
ਇਹ ਕੀ ਰੇਟ ਹੈ?
ਇਹ ਵੀ ਸਾਢੇ ਤਿੰਨ ਸੌ ਵਾਲੇ ਆ, ਦੋ ਦੋ ਸੌ ਰੁਪਏ ਜੀ ਇਹ ਵੀ।
ਸਾਢੇ ਤਿੰਨ ਸੌ ਵਾਲਾ ਇਹ ਵੀ ਦੋ ਸੌ ਰੁਪਏ।
ਹਾਂਜੀ।
ਤੇ ਹੋਰ ਦਿਖਾਓ ਜੀ।
ਆਹ ਬੱਚਿਆਂ ਦੇ ਸੈਂਡਲ ਆ ਗਏ ਜੀ। ਆਹ ਛੋਟੇ ਬੱਚੇ ਦੇ ਉਹ ਆਈਟਮ ਆ ਗਈ ਜੀ।
ਕੀ ਭਾਅ ਜੀ ਇਹ?
ਡੇਢ ਸੌ ਰੁਪਏ।
ਡੇਢ ਸੌ ਰੁਪਏ।
Fancy।
Fancy item.
ਹਾਂਜੀ।
ਆ ਬੈਲੀਆਂ ਦਾ ਵੀ ਚਾਨਣਾ ਪਵਾ ਦਿਓ।
ਇਹ ਬੈਲੀਆਂ ਊਂ ਤਾਂ ਸਾਢੇ ਪੰਜ ਸੌ ਰੁਪਏ, ਹੁਣ ਤਿੰਨ ਸੌ ਰੁਪਏ ਸੇਲ ਆ ਰੱਖੀ ਜੀ। ਇਹ ਕੱਟ ਪੀਸ ਆਪਣੇ ਕੋਲੇ।
ਅੱਛਾ, ਉਹ ਤਾਂ ਸਾਢੇ ਪੰਜ ਸੌ ਰੁਪਏ ਰੇਟ ਹੈ ਬਾਜ਼ਾਰ 'ਚ, ਤੁਸੀਂ ਦਿਓਗੇ ਤਿੰਨ ਸੌ ਰੁਪਏ।
ਹਾਂਜੀ, ਸਾਈਜ਼ ਘੱਟ ਮਿਲਣਗੇ ਜੀ, ਜੋ ਸਾਈਜ਼ ਹਾਜ਼ਰ ਹੋਊਗਾ ਸਾਡੇ ਕੋਲੇ।
ਹੈ। ਠੀਕ ਹੈ। ਜੋ ਸਾਈਜ਼ ਹਾਜ਼ਰ ਹੋਊਗਾ ਉਹ ਮਿਲੂਗਾ।
ਹਾਂ, ਉਹ ਮਿਲੂਗਾ ਜੀ।
ਤੇ ਹੋਰ ਦਿਖਾਓ ਜੀ।
ਆਹ ਬ੍ਰਾਈਡਲ ਸੈਂਡਲ ਆ ਗਏ ਜੀ।
ਬ੍ਰਾਈਡਲ, ਵਿਆਹ ਸ਼ਾਦੀਆਂ ਵਾਲੇ।
ਹਾਂ।
ਇਹ ਕੀ ਰੇਟ ਹੈ ਸਰ?
ਇਹ ਸਾਢੇ ਛੇ ਸੌ ਰੁਪਏ ਹੈ, ਇਹ ਚਾਰ ਸੌ ਰੁਪਏ ਹੈ ਜੀ।
ਅੱਛਾ, ਉਹ ਸਾਢੇ ਛੇ ਸੌ ਦੇ ਬਾਜ਼ਾਰ 'ਚ ਤੁਸੀਂ ਚਾਰ ਚਾਰ ਸੌ ਦੇ ਰਹੇ ਹੋ।
ਚਾਰ ਚਾਰ ਸੌ ਰੁਪਏ ਦੇ ਰਹੇ ਜੀ।
ਤੇ ਇੱਧਰ ਵੀ ਚਾਨਣਾ ਪਵਾ ਦਿਓ ਜੀ। ਆਹ ਪੰਜਾਬੀ ਜੁੱਤੀ।
ਇਹ ਪੰਜਾਬੀ ਜੁੱਤੀ ਡੇਢ ਸੌ ਰੁਪਏ ਜੀ।
ਬਾਜ਼ਾਰ 'ਚ ਕਿੰਨੇ ਦੀ ਹੈ ਇਹ?
ਇਹ ਬਾਜ਼ਾਰ 'ਚ ਸਾਢੇ ਤਿੰਨ ਸੌ ਰੁਪਏ ਦੀ ਹੈ ਜੀ।
ਤੇ ਤੁਸੀਂ ਦਿਓਗੇ?
ਇਹ 'ਚ ਆਪਣੇ ਕੋਲ ਸੌ ਰੁਪਏ ਵਾਲੀ ਵੀ ਆ ਜੂਗੀ।
ਅੱਛਾ, ਤੁਸੀਂ ਸੌ ਦੀ ਤੇ ਡੇਢ ਸੌ ਦੀ ਦਿਓਗੇ।
ਡੇਢ ਸੌ ਦੀ ਦੇਵਾਂਗੇ, ਬੱਚੇ ਦੀ ਜੁੱਤੀ ਵੀ ਦੇਵਾਂਗੇ।
ਆਹ ਚੱਪਲ ਜੀ ਗੁੱਠੇ ਵਾਲੀ ਲੇਡੀਜ਼।
ਇਹ ਵੀ ਤਿੰਨ ਸੌ ਰੁਪਏ ਰੇਂਜ ਦੀਆਂ ਜੀ, ਦੋ ਸੌ ਰੁਪਏ ਲਾਵਾਂਗੇ, ਜਿੰਨੀ ਮਰਜ਼ੀ ਲੈ ਲਓ, ਜਿਹੜਾ ਮਰਜ਼ੀ ਸਾਈਜ਼ ਲੈ ਲਓ।
ਅੱਛਾ, ਉਹ ਤਿੰਨ ਸੌ ਰੁਪਏ ਹੈ, ਤੁਸੀਂ ਦੇ ਰਹੇ ਹੋ ਦੋ ਦੋ ਸੌ ਰੁਪਏ ਵਿੱਚ।
ਦੋ ਦੋ ਸੌ ਰੁਪਏ, ਜਿਹੜੀ ਮਰਜ਼ੀ ਲਓ।
ਤੇ ਆਹ ਸੈਂਡਲ ਸਲਿੱਪਰਾਂ ਵਾਲੇ?
ਇਹ ਦੋ ਸੌ ਅੱਸੀ ਰੁਪਏ, ਇਹ ਵੀ ਦੋ ਸੌ ਰੁਪਏ ਲਾਵਾਂਗੇ ਜੀ।
ਦੋ ਸੌ ਰੁਪਏ।
ਹਾਂਜੀ।
ਆਹ ਬੱਚੇ ਦੇ ਸੈਂਡਲ?
ਇਹ ਦੋ ਸੌ ਰੁਪਏ ਜੀ।
ਦੋ ਸੌ ਰੁਪਏ ਦੇ।
ਹਾਂ, ਦੋ ਸੌ ਰੁਪਏ ਸੇਲ ਕਰਤੀ ਜੀ ਹੁਣ।
ਤੇ ਆਹ ਬੂਟ?
ਬੂਟ ਊਂ ਤਾਂ ਹੈਗੇ ਸਾਢੇ ਛੇ ਸੌ ਰੁਪਏ, ਪਰ ਚਾਰ ਸੌ ਰੁਪਏ ਲਾਵਾਂਗੇ, ਜਿਹੜਾ ਮਰਜ਼ੀ ਸਾਈਜ਼ ਲਓ।
ਅੱਛਾ, ਜਿਹੜੇ ਆਮ ਬਾਜ਼ਾਰ 'ਚ ਪੰਜ ਪੰਜ ਸੌ ਦੇ ਵਿਕਦੇ ਆ, ਤੁਸੀਂ ਦਿਓਗੇ ਚਾਰ ਸੌ ਰੁਪਏ ਦੇ।
ਸਾਢੇ ਪੰਜ ਸੌ ਛੇ ਸੌ ਰੁਪਏ ਵਿਕਦੇ ਆ, ਆਪਾਂ ਹਾਂਜੀ ਹਾਂਜੀ ਹਾਂਜੀ।
ਲੈ ਬਾਈ, ਨੀਲਕੰਠ ਬੂਟ ਹਾਊਸ ਹੈ ਜੀ। ਜਦੋਂ ਆਪਾਂ ਬੱਸ ਅੱਡੇ ਤੋਂ ਮਾਨਸਾ ਤੋਂ ਜਾਈਏ ਫਾਟਕ ਵੱਲ ਨੂੰ ਤਾਂ ਨੀਲਕੰਠ ਬੂਟ ਹਾਊਸ ਪੈਂਦਾ ਹੈ ਸਿਨੇਮਾ ਰੋਡ ਤੇ।
ਲਾ ਲਾ ਯਾਰ।
ਆ ਜਾ ਬਾਈ, ਅੰਦਰ ਆ ਜਾ, ਸਟਾਕ ਦਿਖਾ ਦਈਏ।
ਦਿਖਾਓ ਸਰਕਾਰ, ਦਿਖਾਓ।
ਤੇ ਸਟਾਕ ਤਾਂ ਤੁਹਾਡੇ ਕੋਲ ਬਹੁਤ ਪਿਆ ਜੀ।
ਬਥੇਰਾ ਸਟਾਕ।
ਦੁਕਾਨ ਨੰਬਰ ਕਿੰਨਾ ਆਪਣਾ?
ਤਿੰਨ ਸੌ ਅਠਾਰਾਂ ਜੀ।
ਲਓ ਬਾਈ, ਦੁਕਾਨ ਨੰਬਰ ਤਿੰਨ ਸੌ ਅਠਾਰਾਂ ਹੈ। ਆ ਬੰਦੇ ਦੀ ਪਹਿਚਾਣ ਕਰ ਲਓ, ਇਹ ਸ਼ੋਰੂਮ ਦੇ ਇਹ ਓਨਰ ਨੇ।
ਬੰਦਾ
ਤੇ ਜਦੋਂ ਮਰਜ਼ੀ ਤੁਸੀਂ ਆਉਣਾ ਹੋਵੇ, ਫਾਟਕਾਂ ਵੱਲ ਨੂੰ ਜਦੋਂ ਜਾਈਏ ਬੱਸ ਅੱਡੇ ਤੋਂ ਖੱਬੇ ਪਾਸੇ ਦੁਕਾਨ ਆਉਂਦੀ ਹੈ ਇਹਨਾਂ ਦੀ, ਸ਼ੋਰੂਮ ਆਉਂਦਾ ਹੈ ਨੀਲਕੰਠ ਬੂਟ ਹਾਊਸ।
ਸਟਾਕ ਵਾਧੂ ਪਿਆ ਜੀ, ਆ ਲਓ, ਜਿੰਨਾ ਮਰਜ਼ੀ ਮਾਲ ਲਓ, ਚੱਪਲਾਂ, boot, sandal, slipper, lady gents ਆਈਟਮਾਂ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਤਾਂ ਕਿ ਹੋਰ ਵੀ ਕਿਸੇ ਦਾ ਭਲਾ ਹੋ ਸਕੇ, ਹੋਰ ਵੀ ਵਿਚਾਰਾ ਇੱਥੋਂ ਕੋਈ ਸਸਤਾ ਲੈ ਸਕੇ। ਤੇ ਕਮੈਂਟ ਕਰਕੇ ਦੱਸਿਓ ਵੀਡੀਓ ਤੁਸੀਂ ਕਿੱਥੋਂ ਦੇਖ ਰਹੇ ਹੋ, ਕਿਹੜੇ ਕਿਹੜੇ ਪਿੰਡ ਚੋਂ ਦੇਖ ਰਹੇ ਹੋ, ਕਿਹੜੀ ਕਿਹੜੀ ਸਟੇਟ ਚੋਂ, ਕਿਹੜੇ ਕਿਹੜੇ ਜ਼ਿਲ੍ਹੇ ਚੋਂ। ਤਾਂ ਬਹੁਤ ਹੀ ਜਲਦ ਤੁਹਾਨੂੰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ ਜੀ। ਨੀਲਕੰਠ ਬੂਟ ਹਾਊਸ, ਮਾਨਸਾ।